ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਸੋਹਣੀ ਜੀ ਕਲੈਕਸ਼ਨ ਹੋਏਗੀ ਅੱਜ ਦੀ, ਗਲਾਸ ਟਿਸ਼ੂ ਦੇ ਸੂਟ ਹੋਣਗੇ, ਪਾਰਟੀ ਵੇਅਰ ਦੀ ਕਲੈਕਸ਼ਨ ਆਏਗੀ, ਠੀਕ ਹੈ ਜੀ। ਤੇ ਸਭ ਤੋਂ ਪਹਿਲੇ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਇੱਕ ਸੂਟ ਦਾ ਗਿਫਟ ਕੱਢਣ ਜਾ ਰਹੇ ਹਾਂ ਲਾਸਟ ਆਫ ਅਕਤੂਬਰ, ਠੀਕ ਹੈ। ਅਕਤੂਬਰ ਮੰਥ ਦੇ ਲਾਸਟ ਤੇ ਅਸੀਂ ਸੂਟ ਦਾ ਗਿਫਟ ਕੱਢਾਂਗੇ। ਉਹ ਵਾਲੇ ਵਿਊਅਰ ਦੇ ਲਈ ਜਿਹੜੇ ਸਾਡੀ ਲੌਂਗ ਵੀਡੀਓਜ਼ ਨੂੰ ਸ਼ੇਅਰ ਕਰਨਗੇ, ਆਪਣੇ ਸਟੇਟਸ ਤੇ ਲਗਾਉਣਗੇ ਜਾਂ ਕਿਸੇ ਵੀ ਮਿਨੀਮਮ 10 ਜਾਣਿਆਂ ਨੂੰ, ਉਸ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਸ਼ੇਅਰ ਕਰ ਸਕਦੇ ਆ, ਪਰ ਘੱਟੋ ਘੱਟ ਤੁਸੀਂ 10 ਜਾਣਿਆਂ ਨੂੰ ਸ਼ੇਅਰ ਕਰੋਗੇ। ਸਕਰੀਨਸ਼ਾਟ ਤੁਸੀਂ ਜ਼ਰੂਰ ਸੈਂਡ ਕਰਨਾ ਹੈ ਤਾਂ ਜੋ ਸਾਨੂੰ ਪਤਾ ਚੱਲ ਸਕੇ, ਔਰ ਕਮੈਂਟ ਜ਼ਰੂਰ ਕਰਨੇ ਆ ਸਾਡੀ ਵੀਡੀਓ ਤੇ ਕਮੈਂਟ ਸੈਕਸ਼ਨ ਦੇ ਵਿੱਚ, ਤਾਂ ਜੋ ਸਾਨੂੰ ਤੁਹਾਡੇ ਬਾਰੇ ਪਤਾ ਚੱਲੇ ਔਰ ਉਸ ਦੇ ਵਿੱਚੋਂ ਹੀ ਅਸੀਂ ਇੱਕ ਸੂਟ ਦਾ ਗਿਫਟ ਅਨਾਉਂਸ ਕਰਾਂਗੇ, ਠੀਕ ਹੈ ਜੀ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਸੋਹਣੇ ਜਿਹੇ ਗਲਾਸ ਟਿਸ਼ੂ ਦੇ ਸੂਟ ਹੋਣਗੇ, ਇੱਕਦਮ ਬ੍ਰਾਈਡਲ ਸੂਟ ਮਿਲਣਗੇ ਤੁਹਾਨੂੰ, ਰੀਜ਼ਨੇਬਲ ਟੂ ਰੀਜ਼ਨੇਬਲ ਪ੍ਰਾਈਸ ਹੋਏਗਾ, ਠੀਕ ਹੈ। ਸਭ ਤੋਂ ਪਹਿਲੇ ਫਰੋਜ਼ੀ ਕਲਰ ਆ, ਫਰੋਜ਼ੀ ਟਾਈਪ ਕਲਰ ਆ, ਥੋੜਾ ਸੀ ਗ੍ਰੀਨ ਵੀ ਟੱਚ ਆ ਰਿਹਾ ਹੈ ਔਰ ਹੈਂਡ ਵਰਕ ਦਾ ਪੀਸ ਆਏਗਾ। ਨੈਕ ਲਾਈਨ ਬਹੁਤ ਸੋਹਣੀ ਆ, ਪੈਨਲਿੰਗ ਆਏਗੀ, ਛੋਟੀ ਬੂਟੀ ਆਏਗੀ, ਠੀਕ ਹੈ ਜੀ। ਬਹੁਤ ਸੋਹਣੀ ਜੀ ਕਲੈਕਸ਼ਨ ਆ। ਕਲਰ ਤੁਸੀਂ ਦੇਖਦੇ ਜਾਓ, ਇਸ ਦੇ ਵਿੱਚ ਤੁਹਾਨੂੰ ਫੁੱਲ ਕਲੈਕਸ਼ਨ ਮਿਲੇਗੀ, ਪਲੱਸ ਇਸ ਦੇ ਵਿੱਚ ਤੁਹਾਨੂੰ ਬਾਜੂ ਤੇ ਵੀ ਵਰਕ ਮਿਲੇਗਾ ਔਰ ਨਾਲ ਬਹੁਤ ਪਿਆਰੇ ਜਿਹੇ ਬਾਟਮ ਲੱਗੇ ਹੋਏ ਆ, ਠੀਕ ਹੈ। ਕਲਰ ਤੁਸੀਂ ਦੇਖਦੇ ਜਾਣਾ ਆ, ਬਹੁਤ ਸੋਹਣੇ ਜਿਹੇ ਕਲਰ ਨੇ ਔਰ ਨਾਲ ਇਸ ਦੇ ਵਿੱਚ ਪਿਓਰ ਬ੍ਰੋਕੇਡ ਦੀਆਂ ਬਾਟਮਸ ਆਉਣਗੀਆਂ, ਠੀਕ ਹੈ। ਔਰ ਛੋਟੀ ਛੋਟੀ ਬੂਟੀ ਵਾਲਾ ਜਿਹੜਾ ਹੈ ਇਸ ਦੇ ਵਿੱਚ ਪ੍ਰਿੰਟ ਆਏਗਾ, ਇੱਕਦਮ ਵਧੀਆ ਔਰ ਨਿਊ ਪੈਟਰਨ ਆਏਗਾ। ਕਲਰ ਤੁਸੀਂ ਦੇਖੋ, ਫਰੋਜ਼ੀ ਟਾਈਪ ਕਲਰ ਆਏਗਾ। ਦੁਪੱਟਾ ਵੀ ਤੁਹਾਨੂੰ ਗਲਾਸ ਟਿਸ਼ੂ ਦਾ ਮਿਲੇਗਾ, ਠੀਕ ਹੈ। ਦੁਪੱਟੇ ਜਿਹੜੇ ਆ ਉਹ ਆਉਣਗੇ A1। Colour ਤੁਸੀਂ ਦੇਖਦੇ ਜਾਓ ਔਰ ਬਹੁਤ ਪਿਆਰੇ ਹੈਵੀ ਦੁਪੱਟੇ ਨੇ, ਲੈਸਿਸ ਵਗੈਰਾ ਨਾਲ ਪੂਰੀ ਫਿਨਿਸ਼ ਮਿਲੇਗੀ ਤੁਹਾਨੂੰ ਔਰ ਮਿਡਲ ਦੇ ਵਿੱਚ ਵੀ ਪੈਨਲਿੰਗ ਆਏਗੀ ਔਰ ਬੂਟੀ ਆਏਗੀ, ਠੀਕ ਹੈ। ਔਰ ਸਾਈਡ ਵਾਈਜ਼ ਵੀ ਤੁਹਾਨੂੰ A1 ਇਸ ਦੇ ਵਿੱਚ ਮਿਲੇਗਾ ਵਰਕ, ਠੀਕ ਹੈ। ਇਹ ਆ ਗਿਆ ਸਭ ਤੋਂ ਪਹਿਲਾ ਕਲਰ ਇਸ ਦਾ, ਫਰੋਜ਼ੀ ਕਲਰ ਆਏਗਾ, ਫਰੋਜ਼ੀ ਸੀ ਗ੍ਰੀਨ ਕਲਰ ਆ, ਬਹੁਤ ਸੋਹਣਾ ਡਿਫਰੈਂਟ ਜੀ ਟੋਨ ਆ, ਠੀਕ ਹੈ ਜੀ। ਇਹ ਵਾਲੇ ਤੁਸੀਂ ਹੈਂਡ ਵਰਕ ਦਾ ਸਾਰਾ ਪੀਸ ਲੈ ਰਹੇ ਹੋ ਔਰ ਰੀਜ਼ਨੇਬਲ ਪ੍ਰਾਈਸ ਹੋਏਗਾ, ਪੂਰਾ ਹੈਂਡ ਵਰਕ ਦਾ ਪੀਸ ਆਏਗਾ, ਠੀਕ ਹੈ। ਚਾਹੇ ਪੈਨਲਿੰਗ ਹੋਏ ਚਾਹੇ ਨੈਕ ਲਾਈਨ ਹੋਏ, ਸਾਰਾ ਹੀ ਪੀਸ A1 ਆ, ਠੀਕ ਹੈ ਜੀ। ਕਲਰ ਆਪਸ਼ਨ ਤੁਹਾਨੂੰ ਫੁੱਲ ਮਿਲੇਗੀ। ਅਗਲਾ ਕਲਰ ਆਏਗਾ ਬਲੈਕ, ਠੀਕ ਹੈ। ਬਲੈਕ ਕਲਰ ਆ ਗਿਆ, ਬਲੈਕ ਕਲਰ ਦੇ ਉੱਪਰ ਜਰੀ ਦਾ ਵਰਕ ਅਮੇਜ਼ਿੰਗ, ਬਹੁਤ ਸੋਹਣਾ ਲੱਗਦਾ ਪਿਆ ਆ ਔਰ ਇਸ ਤਰ੍ਹਾਂ ਤੁਹਾਨੂੰ ਪੈਨਲਿੰਗ ਮਿਲੇਗੀ, ਫਲਾਵਰਿੰਗ ਆਏਗੀ, ਬਹੁਤ ਸੋਹਣਾ ਪੈਟਰਨ ਆ। ਗਲਾਸ ਟਿਸ਼ੂ ਦਾ ਫੈਬਰਿਕ ਆ, ਇਸ ਕਰਕੇ ਤੁਹਾਨੂੰ ਜਿਹੜਾ ਆ ਥੋੜਾ ਜਿਹਾ ਟ੍ਰਾਂਸਲੂਸੈਂਟ ਲੱਗੇਗਾ, ਪਰ ਤੁਸੀਂ ਇਹਦੇ ਨਾਲ ਟਾਪਟਾ ਲਾਈਨਿੰਗ ਲਗਾਓਗੇ ਤਾਂ ਬਹੁਤ ਸੋਹਣਾ ਗ੍ਰੇਸਫੁਲ ਸੂਟ ਬਣੇਗਾ। ਅਗਰ ਤੁਸੀਂ ਸਟਿਚਿੰਗ ਵੀ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਆ, ਠੀਕ ਹੈ ਜੀ। ਲਾਈਨਿੰਗ ਵਗੈਰਾ ਸਭ ਕੁਝ ਤੁਹਾਨੂੰ ਇੱਕ ਹੀ ਜਗ੍ਹਾ ਤੋਂ ਮਿਲ ਜਾਏਗੀ। ਅਗਰ ਟਾਪਟਾ ਲਗਾਉਣੀ ਹੈ, ਉਹ ਵੀ ਡਾਈ ਹੋ ਜਾਏਗੀ, ਠੀਕ ਹੈ। ਨਾਲ ਆਏਗਾ ਬਹੁਤ ਪਿਆਰਾ ਜਿਹਾ ਦੁਪੱਟਾ ਔਰ ਬਾਟਮ ਆਏਗਾ ਇਸ ਦੇ ਨਾਲ ਬ੍ਰੋਕੇਟ ਦਾ, ਬਲੈਕ ਕਲਰ ਦਾ, ਬਹੁਤ ਪਿਆਰੀ ਪ੍ਰਿੰਟਿੰਗ, ਠੀਕ ਹੈ।
ਤੇ ਗਲਾਸ ਟਿਸ਼ੂ ਦਾ ਇਸ ਦਾ ਆਏਗਾ ਦੁਪੱਟਾ, ਹੈਵੀ ਦੁਪੱਟਾ ਹੈ, ਹੈਵੀ ਸੂਟ ਆਏਗਾ, ਬਹੁਤ ਸੋਹਣੀ ਲੁੱਕ ਆਏਗੀ, ਠੀਕ ਹੈ। ਇਹ ਵਾਲੀ ਕਲੈਕਸ਼ਨ ਦਾ ਰੇਟ ਆਏਗਾ 2595, ਠੀਕ ਹੈ। 2595 ਰੇਟ ਦੇ ਨਾਲ ਤੁਸੀਂ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਲੈ ਸਕਦੇ ਹੋ। ਇਹ ਬ੍ਰਾਈਡਲ ਸੂਟ ਵੀ ਕਹਿ ਸਕਦੇ ਆ ਤੁਸੀਂ, ਅਗਰ ਵਰੀ ਦੇ ਵਿੱਚ ਰੱਖਣੇ ਆ ਤਾਂ ਸੁਪਰ ਕਲੈਕਸ਼ਨ ਆ, ਅਗਰ ਖੁਦ ਦੇ ਲਈ ਵੇਅਰ ਕਰਨਾ ਆ ਤੇ ਸੁਪਰ ਡੂਪਰ ਕਲੈਕਸ਼ਨ ਆ, ਠੀਕ ਹੈ ਜੀ। ਬਲੈਕ ਕਲਰ ਹੋ ਗਿਆ, ਇੱਕ ਆ ਗਿਆ ਇਸ ਦੇ ਵਿੱਚ ਫਰੋਜ਼ੀ ਕਲਰ, ਤੇ ਅਗਲਾ ਕਲਰ ਦੇਖਦੇ ਆ ਕਿਹੜਾ, ਠੀਕ ਹੈ ਜੀ। ਅਗਲਾ ਕਲਰ ਇਸ ਦੇ ਵਿੱਚ ਆਏਗਾ orange rust shade। ਦੇਖੋ, ਬਹੁਤ ਸੋਹਣਾ ਕਲਰ ਆ, orange rust shade ਹੋਏਗੀ, ਬਹੁਤ ਪਿਆਰਾ ਪੈਟਰਨ, ਠੀਕ ਹੈ। ਰਾਉਂਡ ਨੈਕ ਆਏਗਾ ਔਰ ਸਾਰਾ ਹੀ ਦਬਕੀ ਦਾ ਵਰਕ ਹੈ, ਠੀਕ ਹੈ। ਚੈੱਕ ਕਰਦੇ ਜਾਓ, ਦਬਕੀ, ਸਤਾਰਾ, ਰੇਸ਼ਮ ਦਾ ਵਰਕ ਆਏਗਾ, ਪੈਨਲਿੰਗ ਆਏਗੀ, ਛੋਟੀ ਬੂਟੀ ਆਏਗੀ ਔਰ ਇਸ ਦੀ ਬਾਰਡਰ ਲਾਈਨ ਦੀ ਫਿਨਿਸ਼ਿੰਗ ਨਹੀਂ ਹੈ, ਇਸ ਕਰਕੇ ਲੈਂਥ ਵਾਈਜ਼ ਕੋਈ ਇਸ਼ੂ ਨਹੀਂ ਆਏਗਾ, ਠੀਕ ਹੈ। ਲੈਂਥ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਰੱਖ ਸਕਦੇ ਆ। ਬ੍ਰੋਕੇਟ ਦੇ ਨਾਲ ਬਾਟਮ ਆਏ ਨੇ, ਇੱਕਦਮ ਲੇਟੈਸਟ ਕਨਸੈਪਟ ਆ ਔਰ ਰੀਜ਼ਨੇਬਲ ਪ੍ਰਾਈਸ ਦੇ ਨਾਲ, ਠੀਕ ਹੈ। ਵੈਸੇ ਵੀ ਬ੍ਰੋਕੇਟ ਤੇ ਪਿਓਰ ਬ੍ਰੋਕੇਟ ਆਏਗੀ, ਬਹੁਤ ਸੋਹਣਾ ਸਟੱਫ ਆ ਔਰ ਕਲਰ ਵੀ ਬਹੁਤ ਸੋਹਣਾ, ਠੀਕ ਹੈ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਆ, ਸੁਪਰ ਸੇਮ ਫਿਨਿਸ਼ਿੰਗ ਜਿਹੜੀ ਤੁਹਾਨੂੰ ਬੈਕ ਤੇ ਮਿਲੇਗੀ, ਸੁਪਰ ਆਏਗਾ ਇਸ ਦਾ। ਸ਼ਾਈਨਿੰਗ ਤੁਸੀਂ ਚੈੱਕ ਕਰੋ, ਦੇਖੋ ਕਿੰਨੀ ਸ਼ਾਈਨਿੰਗ ਆ, ਠੀਕ ਹੈ। ਔਰ ਗਲਾਸ ਟਿਸ਼ੂ ਦਾ ਹੀ ਇਸ ਦੇ ਨਾਲ ਦੁਪੱਟਾ ਆਏਗਾ। ਗਲਾਸ ਟਿਸ਼ੂ ਦੇ ਸੂਟ ਜਿਹੜੇ ਆ ਨਾਰਮਲੀ ਜਿਹੜੇ ਆ ਉਹ ਮਤਲਬ 4000 ਤੋਂ ਸਟਾਰਟ ਹੁੰਦੇ ਆ, ਪਰ ਤੁਹਾਨੂੰ ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ 2595 ਦੇ ਵਿੱਚ ਸੂਟ ਮਿਲ ਜੇਗਾ। ਪੈਨਲਿੰਗ ਆਏਗੀ, ਛੋਟੀ ਬੂਟੀ ਆਏਗੀ, ਵੇਲ ਦੇ ਨਾਲ ਫਿਨਿਸ਼ਿੰਗ ਆਏਗੀ, 2 ਸਾਈਡਡ ਔਰ 4 ਸਾਈਡਡ ਲੈਸ ਆਏਗੀ। ਕਲਰ ਦੇਖਦੇ ਜਾਓ, ਦੇਖੋ ਕਿੰਨਾ ਪਿਆਰਾ ਸੂਟ, ਠੀਕ ਹੈ। ਇੱਕਦਮ ਤੁਹਾਨੂੰ A1 piece ਮਿਲੇਗਾ, ਕਲਰ ਸੁਪਰ ਆਏਗਾ। ਦੋ ਕਲਰ, ਜਿਸ ਤਰ੍ਹਾਂ ਪਹਿਲੇ ਫਰੋਜ਼ੀ ਡਾਰਕ ਕਲਰ ਆਇਆ ਸੀਗਾ, ਬਲੈਕ ਆਇਆ ਸੀਗਾ, ਇਹ ਆ ਗਿਆ। ਅਗਲਾ ਆਏਗਾ ਮਜੰਟਾ ਰਾਣੀ ਸ਼ੇਡ, ਬਹੁਤ ਸੋਹਣਾ ਬ੍ਰਾਈਡਲ ਕਲਰ ਆ, ਠੀਕ ਹੈ। ਇੱਕਦਮ ਤੁਹਾਨੂੰ ਜਿਹੜਾ ਆ ਸਟਾਈਲਿਸ਼ ਜਿਹਾ ਸੂਟ ਮਿਲੇਗਾ, ਰਾਉਂਡ ਨੈਕ ਵਿਦ ਐਮਬ੍ਰੋਇਡਰੀ, ਨਕਸ਼ੀ, ਦਬਕੀ, ਪਰਲ ਦਾ ਵਰਕ ਆਏਗਾ, ਸਤਾਰੇ ਦਾ ਵਰਕ ਆਏਗਾ, ਰੇਸ਼ਮ ਦਾ ਵਰਕ ਆਏਗਾ ਤੇ ਨਾਲ ਬ੍ਰੋਕੇਟ ਦੀ ਇਸ ਦੇ ਵਿੱਚ ਜਿਹੜੀ ਉਹ ਬਾਟਮ ਆ, this one bottom ਆਏਗੀ, ਇੱਕਦਮ ਸ਼ਾਈਨਿੰਗ ਵਾਲਾ ਬ੍ਰੋਕੇਟ ਆ, ਠੀਕ ਹੈ ਜੀ। ਤੇ ਦੁਪੱਟਾ ਆਏਗਾ ਗਲਾਸ ਟਿਸ਼ੂ ਦਾ, ਠੀਕ ਹੈ। ਇਸ ਤਰ੍ਹਾਂ ਲੈਸਿਸ ਵਗੈਰਾ ਨਾਲ ਤੇ ਫਿਨਿਸ਼ਿੰਗ ਹੈ ਹੀ ਹੈ, ਪੂਰਾ ਹੈਵੀ ਦੁਪੱਟਾ ਹੈ, ਠੀਕ ਹੈ। ਕਲਰ ਬਹੁਤ ਸੋਹਣਾ ਬ੍ਰਾਈਡਲ ਜਿਹੀ ਸ਼ੇਡ ਆਏਗੀ, ਬਹੁਤ ਪਿਆਰਾ ਜਿਹਾ ਕਲਰ ਆਏਗਾ। Orange rust shade ਹੋ ਗਈ ਆ, ਬਲੈਕ ਹੋ ਗਈ ਆ ਤੇ ਨਾਲ ਆਏਗਾ ਫਰੋਜ਼ੀ ਕਲਰ ਤੇ ਇਹ ਵਾਲਾ ਆ ਗਿਆ ਮਜੰਟਾ ਕਲਰ, ਠੀਕ ਹੈ ਜੀ। ਮਜੰਟਾ ਰਾਣੀ ਸ਼ੇਡ ਆ, ਕਲਰ ਤੁਸੀਂ ਦੇਖਦੇ ਜਾਓ। 2595, ਠੀਕ ਹੈ, 2595 ਦੀ ਇਹ ਵਾਲੀ ਕਲੈਕਸ਼ਨ ਹੋਏਗੀ। ਬੁਕਿੰਗ ਦਾ ਨੰਬਰ 7814352822 ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ ਹੈ, ਠੀਕ ਹੈ ਜੀ। ਇੰਨੇ ਹੈਵੀ ਸੂਟ ਤੁਹਾਨੂੰ ਜਿਹੜੇ ਆ ਉਹ 3000 ਤੋਂ ਘੱਟ ਮਿਲਦੇ ਪਏ ਆ, ਬਹੁਤ ਸੋਹਣਾ ਔਰ ਕਾਫੀ ਕਲੈਕਸ਼ਨ ਦੇ ਵਿੱਚ ਪੂਰਾ ਤੁਹਾਨੂੰ ਕਲਰ ਵਾਈਜ਼ ਵੀ ਪੂਰੀ ਆਪਸ਼ਨ ਮਿਲਦੀ ਪਈ ਹੈ।
ਅਗਲੇ ਸੂਟ ਆ ਗਏ ਆ ਬਰਬਰੀ ਦੇ ਉੱਪਰ, ਬਹੁਤ ਸੋਹਣਾ ਹੈਂਡਵਰਕ ਦਾ ਪੀਸ ਆ ਤੇ ਪਰਲ ਦਾ ਪੀਸ ਆਏਗਾ, ਠੀਕ ਹੈ। ਇਸ ਦੇ ਵਿੱਚ ਤੁਹਾਨੂੰ ਯੈਲੋ ਮਸਟਰਡ ਕਲਰ ਦਾ ਪਰਲ ਦਾ ਵਰਕ ਆਏਗਾ, ਥ੍ਰੈਡ ਦਾ ਵਰਕ ਮਿਲੇਗਾ। ਗ੍ਰੀਨ ਕਲਰ, ਗ੍ਰੀਨ ਮਹਿੰਦੀ ਸ਼ੇਡ ਜਿਹੜੀ ਉਹ ਸ਼ਰਟ ਆਏਗੀ। ਸਾਰਾ ਹੀ suit round neck with embroidery ਔਰ ਬਹੁਤ ਸੋਹਣਾ ਪੈਟਰਨ ਆਏਗਾ ਇਸ ਦੀ ਬਾਰਡਰ ਲਾਈਨ ਦੇ ਉੱਪਰ, ਹੈਵੀ ਬਾਰਡਰ ਹੈ, ਠੀਕ ਹੈ। ਸਾਰਾ ਹੀ ਪਰਲ ਵਰਕ ਦੇ ਨਾਲ ਆਏਗਾ, ਇੱਕਦਮ ਪਿਓਰ ਬਰਬਰੀ ਦਾ ਫੈਬਰਿਕ ਹੋਏਗਾ, ਅੰਬੀਆਂ ਦਾ ਵਰਕ, ਵੇਲਸ ਆਏਗੀ, ਕਾਰਨਰ ਹੈਵੀ ਆਏਗਾ ਔਰ ਫਰੰਟ ਲਾਈਨ, ਬਾਰਡਰ ਲਾਈਨ ਦੇ ਉੱਪਰ ਤੁਹਾਨੂੰ ਸਾਰੀ ਵੇਲ ਮਿਲੇਗੀ। ਪਲੱਸ ਇਸ ਦੇ ਵਿੱਚ ਜਿਹੜਾ ਬਾਜੂ ਦਾ ਵਰਕ ਹੈ, ਉਹ ਵੀ ਤੁਹਾਨੂੰ ਸੁਪਰ ਹੈਵੀ ਦਾ ਹੈਵੀ ਮਿਲੇਗਾ, ਠੀਕ ਹੈ। ਇਹ ਨਹੀਂ ਹੈ ਕਿ ਛੋਟੀ ਜਿਹੀ ਵੇਲ ਬਣੀ ਆ, ਬਹੁਤ ਸੋਹਣਾ ਵਰਕ ਆ, ਠੀਕ ਹੈ। ਚੈੱਕ ਕਰਦੇ ਜਾਓ। ਨਾਲ ਉਪਾੜਾ ਸਿਲਕ ਦੀਆਂ ਬਾਟਮ ਲੱਗੀਆਂ ਹੋਈਆਂ, ਠੀਕ ਹੈ। ਇੱਕਦਮ ਪਿਓਰ ਉਪਾੜਾ ਸਿਲਕ ਹੋਏਗੀ, ਕੋਈ ਹਾਰਡਨੈਸ ਨਹੀਂ ਹੋਏਗੀ ਇਸ ਦੇ ਵਿੱਚ, ਠੀਕ ਹੈ। ਔਰ ਬਹੁਤ ਸੋਹਣਾ ਸੂਟ ਹੈ ਔਰ ਦੁਪੱਟਾ ਦੇਖ ਕੇ ਤੁਸੀਂ ਖੁਸ਼ ਹੋ ਜਾਣਾ, ਇੰਨਾ ਸੋਹਣਾ ਦੁਪੱਟਾ ਆ। ਬਹੁਤ ਪਿਆਰੀ ਜਿਹੀ ਕਲੈਕਸ਼ਨ, ਬਰਬਰੀ ਦਾ ਹੀ ਦੁਪੱਟਾ ਆਏਗਾ, ਸੁਪਰ ਡੁਪਰ ਦੁਪੱਟਾ ਆਏਗਾ ਜੀ, ਚੈੱਕ ਕਰੋ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਇਸ ਦੀ ਲੁੱਕ ਮਿਲੇਗੀ। ਮਸਟਰਡ ਕਲਰ ਦੇ ਨਾਲ ਫਿਨਿਸ਼ਿੰਗ ਆ, ਠੀਕ ਹੈ। ਸਾਰਾ ਹੀ ਰੇਸ਼ਮ ਦਾ ਵਰਕ ਆਏਗਾ ਔਰ ਇਵੇਂ ਤੁਹਾਨੂੰ ਦੁਪੱਟੇ ਦੀ ਲੁੱਕ ਮਿਲੇਗੀ। ਹੈਵੀ ਸੂਟ ਆਏਗਾ, ਬਹੁਤ ਸੋਹਣਾ, ਬਰਬਰੀ ਦਾ ਹੀ ਦੁਪੱਟਾ ਆਏਗਾ, ਬਰਬਰੀ ਦੀ ਸ਼ਰਟ ਆਏਗੀ ਤੇ ਸਿਲਕ ਦਾ ਆਏਗਾ ਬਾਟਮ। ਲੁੱਕ ਤੁਸੀਂ ਚੈੱਕ ਕਰ ਸਕਦੇ ਆ ਕਿੰਨੀ ਪਿਆਰੀ, ਠੀਕ ਹੈ। ਕੋਈ ਇਸ ਦੇ ਵਿੱਚ ਸਲਿਪਰੀਨੈਸ ਨਹੀਂ ਆ, ਬਹੁਤ ਸੋਹਣਾ ਫੈਬਰਿਕ ਆ ਦੁਪੱਟੇ ਦਾ ਵੀ। ਐਜ਼ it is ਜਿਹੜਾ ਸ਼ਰਟ ਦਾ ਫੈਬਰਿਕ ਆ, ਸੇਮ ਹੀ ਦੁਪੱਟੇ ਦਾ ਫੈਬਰਿਕ ਹੋਏਗਾ, ਠੀਕ ਹੈ। ਔਰ ਤੁਸੀਂ ਦੇਖੋ ਕਿੰਨਾ ਸੋਹਣਾ ਇੱਕਦਮ ਟਿਕਿਆ ਹੋਇਆ ਆ। ਨਹੀਂ ਤੇ ਨਾਰਮਲੀ ਬਰਬਰੀ ਦੇ ਦੁਪੱਟੇ ਜਿਹੜੇ ਆ, ਉਹ ਬਹੁਤ ਸਲਿਪਰੀ ਹੁੰਦੇ ਆ। ਇੱਕਦਮ ਪਿਓਰ ਬਰਬਰੀ ਦਾ ਤੁਹਾਨੂੰ ਦੁਪੱਟਾ ਮਿਲਦਾ ਪਿਆ। ਰੇਟ ਆਏਗਾ 2495, ਠੀਕ ਹੈ। 2495 ਤੁਸੀਂ ਪੇ ਕਰਨਾ ਆ, ਕੋਈ ਵੀ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਨਹੀਂ ਲੱਗੇਗਾ ਤੇ ਤੁਸੀਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਜਿਹੜੀ ਉਹ ਲੈ ਸਕਦੇ ਆ। ਇੱਕਦਮ ਪਾਰਟੀ ਵੇਅਰ ਸੂਟ ਨੇ, ਵਿਆਹ ਸ਼ਾਦੀਆਂ ਵਾਲੇ ਸੂਟ ਨੇ, ਠੀਕ ਹੈ ਜੀ। ਤੁਸੀਂ ਅਗਰ ਤੁਹਾਡੇ ਘਰ ਦੇ ਵਿੱਚ ਫੰਕਸ਼ਨ ਹੈ, ਕਿਤੇ ਕਿਸੇ ਵੀ ਪਾਰਟੀ ਫੰਕਸ਼ਨ ਤੇ ਜਾਣਾ ਹੈ ਤਾਂ ਸੁਪਰ ਕਲੈਕਸ਼ਨ ਆ। ਸਿੰਪਲ ਸੋਬਰ ਜਿਹੇ ਸੂਟ ਆਉਣਗੇ, ਕੋਈ ਹੈਵੀਪਨ ਨਹੀਂ ਆਏਗਾ ਇੰਨਾ, ਠੀਕ ਹੈ। ਚੈੱਕ ਕਰਦੇ ਜਾਓ। ਨੈਕਸਟ ਆ ਗਿਆ ਬਲੈਕ ਕਲਰ, ਠੀਕ ਹੈ। ਪੈਟਰਨ ਸਾਰਾ ਹੀ ਸੇਮ ਹੋਏਗਾ, ਠੀਕ ਹੈ। ਇਸ ਤਰ੍ਹਾਂ ਲੌਂਗ ਵੀਡੀਓ ਬਹੁਤ ਹੋ ਜਾਂਦੀ ਆ। ਤੇ ਨਾਲ ਆ ਗਈ ਬਾਜੂ, ਠੀਕ ਹੈ। ਰਾਉਂਡ ਨੈਕ ਵਿਦ ਐਮਬ੍ਰੋਇਡਰੀ ਔਰ ਇਸ ਤਰ੍ਹਾਂ ਤੁਹਾਨੂੰ ਸੇਮ ਹੀ ਬਾਜੂ ਤੇ ਔਰ ਇਸ ਤਰ੍ਹਾਂ ਹੀ ਬਾਰਡਰ ਲਾਈਨ ਤੇ ਹੈਵੀ ਵਰਕ ਮਿਲੇਗਾ। ਇਹ ਤੁਹਾਨੂੰ ਗ੍ਰੇ ਕਲਰ ਦਾ ਵਰਕ ਮਿਲੇਗਾ ਔਰ ਗ੍ਰੇ ਕਲਰ ਦਾ ਪਰਲ ਦਾ ਵਰਕ ਆਏਗਾ। ਸਾਰੇ ਹੀ ਤੁਹਾਨੂੰ ਅੰਬੀਆਂ ਦਾ ਕੰਮ, ਜਿੰਨੀ ਵੀ ਆਊਟਲਾਈਨਿੰਗ ਆ, ਸਾਰੀ ਪਰਲ ਦੀ ਆਏਗੀ। ਨਾਲ ਉਪਾੜਾ ਸਿਲਕ ਦਾ ਬਾਟਮ ਆ, ਠੀਕ ਹੈ। ਉਪਾੜਾ ਸਿਲਕ ਦੇ ਬਾਟਮ ਹੋਣਗੇ ਔਰ ਬਹੁਤ ਸੋਹਣਾ ਜਿਹਾ ਦੁਪੱਟਾ, ਠੀਕ ਹੈ। ਬਲੈਕ ਕਲਰ ਵੀ ਬਹੁਤ ਸੁਪਰ ਡੁਪਰ ਲੱਗਦਾ ਪਿਆ ਆ ਔਰ ਇਸ ਦੇ ਵਿੱਚ grey colour, light grey colour ਦੀ ਇਸ ਦੇ ਵਿੱਚ ਐਮਬ੍ਰੋਇਡਰੀ ਆਏਗੀ, ਬਰਬਰੀ ਦਾ ਹੀ ਦੁਪੱਟਾ ਆਏਗਾ, ਬਹੁਤ ਸੋਹਣਾ। ਔਰ ਲੁੱਕ ਤੁਸੀਂ ਚੈੱਕ ਕਰਨੀ ਆ, ਇੱਕਦਮ ਵਧੀਆ, ਠੀਕ ਹੈ। 2495 ਪ੍ਰਾਈਸ ਆ, ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਲੁੱਕ ਤੁਸੀਂ ਦੇਖ ਸਕਦੇ ਆ, A1 piece ਆਏਗਾ, ਠੀਕ ਹੈ ਜੀ। ਜਿੰਨੀ ਵੀ ਕਲੈਕਸ਼ਨ ਆ, ਉਹ ਵੀ ਤੁਹਾਨੂੰ ਸਾਰੀ ਹੀ ਸੁਪਰ ਡੁਪਰ ਮਿਲੇਗੀ।
ਠੀਕ ਹੈ, ਇਹ ਲਓ, ਦੇਖੋ ਕਿੰਨਾ ਪਿਆਰਾ, ਇੱਕਦਮ A1। Black colour ਹੋ ਗਿਆ, ਚਾਹੇ ਕੋਈ ਵੀ ਕਲਰ ਹੋ ਗਿਆ, ਸਾਰੇ ਹੀ ਕਲਰ ਬਹੁਤ ਸੋਹਣੇ ਆ। ਅਗਲਾ ਆ ਗਿਆ ਰਸਟ ਕਲਰ। ਠੀਕ ਹੈ, ਔਰੇਂਜ ਰਸਟ ਸ਼ੇਡ ਆਏਗੀ, ਐਮਬ੍ਰੋਇਡਰੀ ਦਾ ਪੈਟਰਨ ਸਾਰਾ ਹੀ ਸੇਮ ਆਏਗਾ। ਕਲਰ ਤੁਸੀਂ ਚੈੱਕ ਕਰਦੇ ਜਾਓ। ਇਸ ਦੇ ਉੱਪਰ ਗ੍ਰੀਨ ਮਹਿੰਦੀ ਸ਼ੇਡ ਦਾ ਵਰਕ ਆ ਔਰ ਗ੍ਰੀਨ ਮਹਿੰਦੀ ਸ਼ੇਡ ਦਾ ਹੀ ਬਾਜੂ ਦਾ ਵਰਕ ਆਏਗਾ। ਠੀਕ ਹੈ, ਸੇਮ ਹੀ ਤੁਹਾਨੂੰ ਜਿਹੜਾ ਹੈ ਉਹ ਮਿਲੇਗਾ ਇਸ ਤੇ ਬਾਰਡਰ ਲਾਈਨ ਤੇ ਵਰਕ। ਠੀਕ ਹੈ, ਔਰ ਉਪਾੜਾ ਸਿਲਕ ਦੀ ਬਾਟਮ ਲੱਗੀ ਆ, ਬਹੁਤ ਸੋਹਣੀ। ਠੀਕ ਹੈ, ਇੱਕਦਮ ਬਹੁਤ ਵਧੀਆ ਟ੍ਰੈਂਡਿੰਗ ਵਿੱਚ ਜਾਣ ਵਾਲਾ ਫੈਬਰਿਕ ਆ, ਟ੍ਰੈਂਡਿੰਗ ਵਿੱਚ ਜਾਣ ਵਾਲੀ ਐਮਬ੍ਰੋਇਡਰੀ ਆਏਗੀ। ਕੁਝ ਜਰੀ ਵਗੈਰਾ ਨਾਲੋਂ ਹਟ ਕੇ ਜਿਹੜਾ ਇਹ ਪੈਟਰਨ ਆ ਸਾਰਾ ਹੀ। ਦੁਪੱਟਾ ਵੀ ਤੁਹਾਨੂੰ ਥ੍ਰੈਡ ਵਰਕ ਦੇ ਨਾਲ ਮਿਲਦਾ ਪਿਆ ਹੈ। 2495 ਪ੍ਰਾਈਸ ਆ, 2495। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਸੂਟ ਹੈ। ਕੋਈ ਵੀ ਸੂਟ ਦਾ ਆਰਡਰ ਤੁਸੀਂ ਪਲੇਸ ਕਰ ਸਕਦੇ ਆ ਔਰ ਜਲਦੀ ਤੋਂ ਜਲਦੀ ਤੁਸੀਂ ਆਰਡਰ ਪਲੇਸ ਕਰਨੇ ਆ, ਕਿਉਂਕਿ ਇੱਕਦਮ ਡਿਸਕਾਊਂਟ ਵਾਲੀਆਂ ਇਹ ਵੀਡੀਓਜ਼ ਚੱਲਦੀਆਂ ਪਈਆਂ ਨੇ। ਠੀਕ ਹੈ ਜੀ, ਇੱਕ ਆ ਗਿਆ ਇਸ ਦੇ ਵਿੱਚ ਫਰੋਜ਼ੀ ਕਲਰ। ਠੀਕ ਹੈ, ਡਾਰਕ ਫਰੋਜ਼ੀ ਕਲਰ ਆ, ਨੇਵੀ ਬਲੂ ਕਲਰ ਦਾ ਵਰਕ ਆਏਗਾ, ਬਹੁਤ ਸੋਹਣਾ ਪੈਟਰਨ, ਪੈਟਰਨ ਸਾਰਾ ਹੀ ਸੇਮ ਆਏਗਾ। ਇੱਕ ਵਾਰ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਵਰਕ ਆ। ਔਰ ਸੇਮ ਹੀ ਇਸ ਤਰ੍ਹਾਂ ਤੁਹਾਨੂੰ ਬਾਜੂ ਮਿਲੇਗੀ, ਹੈਵੀ ਬਾਜੂ, ਹੈਵੀ ਨੈਕ ਲਾਈਨ ਔਰ ਹੈਵੀ ਆਏਗਾ ਬਾਰਡਰ ਲਾਈਨ ਦਾ ਵਰਕ। ਇਹ ਕਾਰਨਰ ਦਾ ਫਲਾਵਰ ਹੈ, ਪਰ ਜਿਹੜੀ ਵੇਲ ਹੈ ਉਹ ਸਾਰੇ ਹੀ ਬਾਰਡਰ ਲਾਈਨ ਤੇ ਜਾਏਗੀ। ਨਾਲ ਆਏਗਾ ਬਹੁਤ ਸੋਹਣਾ ਜਿਹਾ ਦੁਪੱਟਾ, ਉਪਾੜਾ ਸਿਲਕ ਦੀ ਪਲੇਨ ਆਏਗੀ ਬਾਟਮ। ਠੀਕ ਹੈ, ਕਲਰ ਦੇਖੋ ਤੁਸੀਂ ਕਿੰਨਾ ਸੋਹਣਾ, ਬਹੁਤ ਪਿਆਰੀ ਸ਼ੇਡ ਆ। ਠੀਕ ਹੈ, ਨੇਵੀ ਬਲੂ ਕਲਰ ਦਾ ਉੱਪਰ ਵਰਕ ਆ ਔਰ ਬਰਬਰੀ ਦਾ ਹੀ ਦੁਪੱਟਾ ਆਏਗਾ। ਠੀਕ ਹੈ ਜੀ, ਬਹੁਤ ਸੋਹਣਾ, ਇੰਨੀ ਪਿਆਰੀ ਲੁੱਕ ਆ। ਸਾਰੇ ਹੀ ਸੂਟ A1 ਨੇ, ਕਲਰ ਬਹੁਤ ਸੋਹਣੇ ਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਜਿਹੜਾ ਹੈ ਆਰਡਰ ਪਲੇਸ ਕਰ ਸਕਦੇ ਆ। ਬੁਕਿੰਗ ਦਾ ਨੰਬਰ 7814352822 ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਹੈ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।